ਉਹ ਰਮਨ, ਤੂੜੀ ਵਾਲੀ ਆਈ ਖੜੀ ਹੈ ਯਾਰ, ਤੂੰ ਹਲੇ ਇੱਥੇ ਹੀ ਫਿਰਦੀ ਹੈ ਕਿ ਰੋਟੀ ਰੂਟੀ ਪਕਾ ਲਾ।
ਰੋਟੀ ਤਾਂ ਬਣੀ ਪਈ ਹੈ ਜੀ। ਉਹ ਕਹਿੰਦੀ ਜਿਹੜੀ ਉਹਦੇ chutney ਬਣਾ ਕੇ ਦਿੱਤੀ ਸੀਗੀ ਜਿੱਦੇ ਕੰਬਾਈਨ ਲੱਗੀ ਆ, ਉਹੀ chutney ਖਾਣੀ ਹੈ, ਤੇ ਮੈਂ ਕਿਹਾ ਚਲੋ ਜੀ ਫਿਰ ਬਣਾ ਦਿੰਨੇ ਹੈਗੇ। ਤੇ ਮੈਂ ਹੁਣ ਹਾਂਜੀ, ਉਹ ਵਾਲੀ।
chutney ਉਹ ਅੰਬੀਆਂ ਵਾਲੀ? ਅੱਛਾ।
ਤੇ ਹੁਣ ਮੈਂ ਪੁਦੀਨਾ ਤੇ ਹਰੀਆਂ ਮਿਰਚਾਂ ਲੈਣ ਆਈ ਸੀ ਜੀ, ਤੇ ਚਲੋ ਫਿਰ ਬਸ ਬਣਾ ਕੇ ਤੇ ਤੁਸੀਂ ਲੈ ਜਿਓ ਜੀ ਫਿਰ।
ਇਹ ਘੋਟੇ ਤੋਂ ਦੋਸਤੋ ਵੱਡੇ ਵੱਡੇ ਮਹਾਰਾਜੇ, ਵੱਡੇ ਵੱਡੇ ਮਹਾਰਥੀ ਡਰਦੇ ਨੇ। ਲੈ ਵੀ। ਹੂੰ।
ਲਓ ਜੀ, ਸਭ ਤੋਂ ਪਹਿਲਾਂ ਆਪਾਂ ਮਿਰਚਾਂ ਕੁੱਟਾਂਗੇ। ਮਿਰਚਾਂ ਆਪਾਂ ਪਾ ਲਈਆਂ, ਇਹ ਘੱਟ ਹੀ ਕੌੜੀਆਂ ਨੇਗੀਆਂ।
ਠੀਕ ਹੈ।
ਇਹ ਪਾ ਲਈਆਂ ਜੀ ਆਪਾਂ ਅੱਠ ਨੌ ਵਾਂਗੂ। ਇੱਕ ਚਮਚ
ਠੀਕ ਹੈ, ਅੱਠ ਨੌ ਮਿਰਚਾਂ ਪਾ ਲੈਣੀਆਂ ਤੇ ਉੱਚੀ ਬੋਲ ਰਿਹਾ ਉਹਨੇ ਮਾੜਾ ਜਿਹਾ।
ਆਹ ਪਾ ਲਿਆ ਜੀ ਆਪਾਂ ਨੂਣ।
ਠੀਕ ਹੈ ਜੀ।
ਤੇ ਹੁਣ ਸਭ ਤੋਂ ਪਹਿਲਾਂ, ਹਾਂਜੀ, ਕਿਉਂਕਿ ਇਹਨਾਂ ਦੇ ਬੀ ਹੁੰਦੇ ਆ, ਬੀ ਵਧੀਆ ਮਰ ਜਾਣਗੇ, ਨਾਲੇ ਪੱਤ ਮਰ ਜੂ।
ਨੂਣ ਪਾ ਕੇ ਮਿਰਚਾਂ ਕੁੱਟ ਲੈਣੀਆਂ ਨੇ ਪਹਿਲਾਂ ਹੈ?
ਵਧੀਆ ਬਰੀਕ ਬਰੀਕ ਆਪਾਂ ਇਹਦਾ ਪੇਸਟ ਬਣਾ ਲੈਣਾ ਜੀ।
ਠੀਕ ਹੈ ਜੀ।
ਲਾਲ ਮਿਰਚ ਪਾ ਕੇ ਇੰਨੀ ਜ਼ਿਆਦਾ ਟੇਸਟੀ ਬਣਦੀ, ਜਿਵੇਂ ਆਪਾਂ ਉਸ ਅਮਰੂਦ ਦੀ ਬਣਾਈ ਸੀ ਜੀ, ਅਮਰੂਦ ਵਰਗੀ ਹੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ।
ਹਾਂਜੀ।
ਉਹਦਾ ਅਲੱਗ ਟੇਸਟ ਆਉਂਦਾ ਜੀ ਤੇ ਇਹਦਾ ਅਲੱਗ ਟੇਸਟ ਆਉਂਦਾ। ਜਿਵੇਂ
ਇਹ ਅੰਬੀਆਂ ਵਾਲੀ ਦਾ ਮਤਲਬ ਖੱਟੀ ਖੱਟੀ ਬਣਦੀ ਹੈ ਹਨਾ, ਵਧੀਆ ਤੇ ਸਵਾਦ ਲੱਗੂਗੀ।
ਖੱਟੀ ਖੱਟੀ ਬਣਦੀ, ਉਹ ਵੀ ਗਰਮੀ 'ਚ ਠੰਡਕ ਦਿੰਦੀ ਹੈ ਜਿਹੜੀ ਕੱਚੀ ਅੰਬੀ ਹੈ ਜੀ ਇਹ ਆਪਾਂ ਨੂੰ।
ਹੂੰ।
ਤੇ chutney ਹੋ ਗਈ ਜੀ, ਬਣਾ ਕੇ ਆਪਾਂ ਨੂੰ ਖਾਣੀ ਚਾਹੀਦੀ ਹੈ। ਤੇ ਆਪਣੀ ਤੁਸੀਂ ਵੀਡੀਓ,
ਹਾਂਜੀ, ਹੁਣ ਪਹਿਲਾਂ ਆਪਾਂ ਮਿਰਚਾਂ ਘੋਟ ਲਈਏ ਰਮਨ ਹਨਾ, ਤੇ ਫਿਰ ਉਦੋਂ ਅਗਲਾ ਦੱਸਦੇ ਹਾਂ ਆਪਣੇ ਦੋਸਤਾਂ ਨੂੰ।
ਹਾਂਜੀ, ਬਸ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਪੁਦੀਨਾ। ਇਹ ਪੁਦੀਨਾ ਵੀ ਆਪਾਂ ਨੂੰ ਠੰਡਕ ਦਿੰਦਾ ਤੇ ਆਪਾਂ ਨੂੰ ਲਾਉਣਾ ਚਾਹੀਦਾ, ਜਿਵੇਂ ਆਪਾਂ ਜੂਸ ਵਗੈਰਾ ਬਣਾਉਂਦੇ ਉਹਦੇ ਵਿੱਚ ਆਪਾਂ ਇਹਨੂੰ ਵਰਤ ਸਕਦੇ ਹਾਂ ਜੀ।
ਹੂੰ। ਹਾਂਜੀ, ਗੰਨੇ ਦੇ ਜੂਸ 'ਚ ਖਾਸ ਕਰਕੇ ਬਹੁਤ ਸਵਾਦ ਲੱਗਦਾ ਰਮਨ ਹਨਾ।
ਹਾਂਜੀ, ਜਿਵੇਂ ਜਲ ਜੀਰੇ ਵਾਲਾ ਬਣਾਉਂਦੇ ਉਹਦੇ ਵਿੱਚ ਵੀ ਪਾ ਸਕਦੇ ਹਾਂ ਜੀ।
ਹੂੰ। ਹਾਂਜੀ।
ਮੰਮਾ ਕੀ ਬਣਾਈ ਜਾਂਦਾ? ਇਹ ਬਣਾ ਰਹੇ ਆ ਜੀ chutney, ਅੰਬੀ ਦੀ chutney. ਖਾਊਗਾ ਨਾ ਡੇਵੀ ਸਾਡਾ।
ਹੂੰ।
ਤੇ ਲਓ ਜੀ ਹੁਣ ਪੁਦੀਨਾ,
ਹੁਣ ਪੁਦੀਨੇ ਦੀ ਵਾਰੀ ਆ ਗਈ ਜੀ ਹੈ।
ਹਾਂਜੀ, ਥੋੜਾ ਜਿਹਾ ਪਾ ਲੈਣਾ।
ਪੁਦੀਨਾ ਆਪਾਂ ਮਤਲਬ ਇੰਨਾ ਕੁ ਪਾ ਲੈਣਾ, ਪੰਦਰਾਂ ਵੀਹ ਪੱਤੀਆਂ।
ਹਾਂਜੀ ਹਾਂਜੀ।
ਹੂੰ।
ਤੇ ਨਾਲ ਹੀ ਆਪਾਂ ਲਸਣ ਛਿੱਲੀ ਹੋਈ ਹੈ ਜੀ, ਇਹ ਵੀ ਆਪਾਂ ਲਈਆਂ ਨੇ ਛੇ ਸੱਤ ਕਲੀਆਂ।
ਠੀਕ ਹੈ ਜੀ।
ਜ਼ਿਆਦਾ ਨਹੀਂ ਪਾਉਣਾ ਫਿਰ, ਨਹੀਂ ਇਹਨਾਂ ਦਾ ਟੇਸਟ ਆਈ ਜਾਊਗਾ ਜੀ। ਇੰਨੀਆਂ ਕੁ ਪਾ ਸਕਦੇ ਆ ਇੱਕ ਅੰਬੀ 'ਚ।
ਹੂੰ, ਇਹ ਪਿਛਲੇ ਸਾਲ ਵਾਲੀ ਲਸਣ ਆ ਰਮਨ ਆਪਣੀ?
ਨਹੀਂ ਜੀ, ਨਵੀਂ ਹੈ ਤਾਂ।
ਨਵੀਂ ਆ?
ਹਾਂਜੀ।
ਫਿਰ ਤਾਂ ਨਵੀਂ ਵੀ ਵਧੀਆ ਹੋ ਗਈ ਐਤਕੀ ਰਮਨ ਹਨਾ, ਵਧੀਆ ਗੰਢੀਆਂ ਨੇ।
ਹੂੰ, ਵਧੀਆ ਨੇ ਜੀ, ਪਰ ਪਿਛਲੇ ਸਾਲ ਬਹੁਤ ਵਧੀਆ ਸੀਗੀ, ਐਤਕੀ ਥੋੜੀ ਜੀ ਪਤਲੀ ਰਹਿ ਗਈ ਜੀ, ਬਰੀਕ ਜੀ ਰਹਿ ਗਈ।
ਹੂੰ। ਹੂੰ, ਪਿਛਲੇ ਸਾਲ ਤਾਂ ਬਾਹਲੀਆਂ ਡਬਲ ਗੰਢੀਆਂ ਹੋਈਆਂ ਸੀ ਦੋਸਤੋ, ਐਤਕੀ ਤਾਂ ਨਰਮ ਰਹਿ ਗਈਆਂ ਥੋੜ੍ਹੀਆਂ।
ਹਾਂਜੀ, ਥੋੜੀ ਜਿਹੀ ਨਰਮ ਰਹਿ ਗਈਆਂ,
ਚਲੋ ਹੁਣ ਲਸਣ ਵੀ ਕੁੱਟ ਲੈਣੀ ਆਪਾਂ ਤੇ ਉਦੋਂ ਬਾਅਦ ਫਿਰ ਅਗਲਾ।
ਕਿਉਂਕਿ ਵੈਸੇ ਤਾਂ ਇਹਨੂੰ ਮਿਕਸੀ 'ਚ ਵੀ ਆਪਾਂ ਬਣਾ ਸਕਦੇ ਹਾਂ ਜੀ, ਪਰ ਜਿਹੜਾ ਕੁੰਡੇ ਘੋਟੇ ਵਾਲੀ chutney ਦਾ ਸਵਾਦ ਆ ਉਹ ਅਲੱਗ ਹੀ ਹੁੰਦਾ।
ਹਾਂਜੀ।
ਮਤਲਬ ਇਹ ਗਾੜੀ ਜੀ ਬਣਦੀ ਹੈ ਜੀ, ਉਹ 'ਚ ਜ਼ਿਆਦਾ ਮਤਲਬ ਜੂਸ ਜਿਹੇ ਵਾਂਗੂ ਹੋ ਜਾਂਦੀ ਹੈ, ਬਰੀਕ ਜਿਹਾ।
ਹੂੰ। ਉਹਦਾ ਮਤਲਬ ਟੇਸਟ ਨਹੀਂ ਉਹ ਆਉਂਦਾ ਰਮਣੇ ਮਿਕਸੀ ਵਾਲੀ ਦਾ, ਇਹਦਾ ਜਿਹੜਾ ਟੇਸਟ ਆ ਕੁੰਡੇ ਵਾਲੀ ਦਾ ਉਹ ਵੱਖਰਾ ਹੀ ਹੁੰਦਾ ਹਨਾ।
ਹਾਂਜੀ, ਸਹੀ ਗੱਲ ਆ ਜੀ। ਇੱਕ ਵਾਰ ਰਾਏ ਲਿਆਂਦੇ ਜੀ, ਜਿਹਨੂੰ ਆਪਾਂ ਚੁੱਬੜ ਵੀ ਕਹਿ ਦਿੰਦੇ ਹੈਗੇ, ਤੇ ਉਹਦੇ ਮਤਲਬ ਬੀ ਮਰ ਨਹੀਂ ਰਹੇ ਸੀ, ਤੇ ਕਹਿੰਦੇ ਚਲੋ ਮਿਕਸੀ 'ਚ ਬਣਾ ਲਓ, ਤੇ ਮਿਕਸੀ 'ਚ ਬਣਾ ਲਈ, ਮਤਲਬ ਇੱਕ ਥੋੜੀ ਜਿਹੀ ਇਹ 'ਚ ਬਣਾ ਲਈ ਸੀ ਉਦੋਂ ਆਪਣੇ ਜਦੋਂ ਮੋਟਰ ਲੱਗੀ ਆ ਜੀ।
ਹੂੰ। ਹਾਂਜੀ।
ਤੇ ਜਿਹੜੀ ਮਿਕਸੀ ਵਾਲੀ ਬਣਾਈ ਸੀ ਉਹ ਬਿਲਕੁਲ ਵੀ ਨਾ ਟੇਸਟੀ ਲੱਗੀ, ਤੇ ਜਿਹੜੀ ਕੁੰਡੇ ਘੋਟੇ ਵਾਲੀ ਬਣੀ ਹੋਈ ਸੀ ਉਹ ਇੰਨੀ ਜ਼ਿਆਦਾ ਸਵਾਦ ਲੱਗੇ। ਮਤਲਬ ਵੀ ਇਹਦਾ ਅਲੱਗ ਹੀ ਸਵਾਦ ਹੁੰਦਾ ਜਿਹੜੀ ਆਪਾਂ ਕੁੰਡੇ ਘੋਟੇ 'ਚ chutney ਬਣਾਉਂਦੇ ਹੈਗੇ।
ਹਾਂਜੀ, ਇਹਦਾ ਅਲੱਗ ਹੀ ਟੇਸਟ ਆਉਂਦਾ।
ਹਾਂਜੀ, ਤੇ ਲਓ ਜੀ ਇਹ ਵੀ ਪਿਸ ਗਿਆ। ਇਹਦੇ ਵਿੱਚ ਆਪਾਂ ਹਰੀ ਮਿਰਚ ਪਾ ਲਈ ਜੀ, ਪੁਦੀਨੇ ਦੀਆਂ ਪੱਤੀਆਂ ਪਾ ਲਈਆਂ, ਲਸਣ ਦੀਆਂ ਕਲੀਆਂ ਪਾ ਲਈਆਂ। ਤੇ ਹੁਣ ਆਪਣੇ ਕੋਲ ਪਈ ਸੀ ਜੀ ਅੰਬੀ, ਇਹ ਮਤਲਬ ਕਈ ਦਿਨ ਹੋ ਗਏ ਜੀ ਲਿਆਂਦੀ ਨੂੰ, ਥੋੜੀ ਜਿਹੀ ਕਿਰ ਵੀ ਗਈ, ਹੁਣ ਤਾਂ ਹਰੀ ਹਰੀ ਦੀ ਜ਼ਿਆਦਾ ਸਵਾਦ ਲੱਗਦੀ ਆ।
ਠੀਕ ਹੈ ਜੀ। ਹੂੰ।
ਹਾਂਜੀ, ਇਹ ਥੋੜੀ ਜਿਹੀ ਖੱਟੀ ਜਿਹੀ ਹੋ ਗਈ ਵਿੱਚੋਂ।
ਉੱਪਰੋਂ ਆਪਾਂ, ਹਾਂਜੀ, ਹਟ ਖੱਟੀ ਹੋ ਗਈ ਥੋੜੀ ਜਿਹੀ।
ਹੂੰ।
ਉਹਦੇ ਨਾਲ ਕਲਰ ਵੀ ਸੋਹਣਾ ਸੀ ਕਿਉਂਕਿ ਉਦੋਂ ਤਾਜ਼ੀਆਂ ਲਿਆਂਦੀਆਂ ਸੀਗੀਆਂ।
ਹਾਂਜੀ, ਉਹਦੇ ਦੋਸਤੋ ਸਾਨੂੰ ਟੱਕਰ ਗਿਆ ਦਰਖਤ ਰਾਹ 'ਚ ਤੇ ਅਸੀਂ ਲਾਹ ਕੱਟ ਲਿਆ ਥੋੜਾ ਜਿਹਾ, ਅਸੀਂ ਤੋੜ ਲੈਂਦੀਆਂ ਤਿੰਨ ਚਾਰ।
ਖੇਤ 'ਚ ਤਾਂ ਲੱਗੀ ਜਾਂਦੀਆਂ ਨੇ ਜੀ।
ਹੂੰ, ਪਹਿਲਾਂ ਦੋਸਤੋ ਮਤਲਬ ਸਾਡਾ ਇਹ ਖੇਤ ਕਾਫੀ ਬੂਝੇ ਲੱਗੇ ਹੁੰਦੇ ਸੀ ਅੰਬਾਂ ਦੇ, ਘੱਟੋ ਘੱਟ ਪੰਦਰਾਂ ਵੀਹ ਬੂਝੇ ਹੁੰਦੇ ਸੀ ਤੇ ਰਿਸ਼ਤੇਦਾਰਾਂ ਨੂੰ ਵੀ ਮਤਲਬ ਅਚਾਰ ਵਾਸਤੇ ਗੱਟੇ ਭਰ ਭਰਦੇ ਆਉਂਦੇ ਹੁੰਦੇ ਸੀਗੇ ਅੰਬਾਂ ਦੇ, ਇੰਨੇ ਅੰਬ ਡਿੱਗਦੇ।
ਸਹੀ ਗੱਲ ਹੈ। ਤੇ ਇਹ ਆਪਣੀ ਇੱਕ ਵੀਡੀਓ ਵੀ ਬਣਾਈ ਹੋਈ ਹੈ ਜੀ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ ਮਿੱਠੀ chutney ਦੀ। ਪਿਛਲੀ ਵਾਰ ਪਾਈ ਸੀ ਜੀ ਗੁੜ ਵਾਲੀ, ਬਹੁਤ ਹੀ ਟੇਸਟੀ chutney ਬਣੀ ਹੋਈ ਹੈਗੀ, ਉਹ ਵੀ ਤੁਸੀਂ ਸਰਚ ਕਰ ਸਕਦੇ ਹੋ। ਉਹ ਹਜੇ ਵੀ ਪਈ ਹੈ ਜੀ, ਮਤਲਬ ਇੰਨੀ ਵਧੀਆ ਬਣੀ ਸੀ, ਖਰਾਬ ਵੀ ਨਹੀਂ ਹੋਈ।
ਹਾਂਜੀ,
ਤੇ ਇਹਦੇ ਆਪਾਂ ਛੋਟੇ ਛੋਟੇ ਪੀਸ ਕਰਕੇ ਪਾ ਲਾਂਗੇ ਵੀ ਤਾਂ ਜੋ ਕੁੱਟਣੇ।
ਠੀਕ ਹੈ ਜੀ। ਹੁਣ ਆਪਾਂ ਇਹਦੇ ਪੀਸ ਕੱਟ ਕੇ ਤੇ ਅੰਬ ਦੀ ਵਾਰੀ ਹੁਣ, ਮਤਲਬ ਹੁਣ ਅੰਬ ਪਾ ਲੈਣਾ ਹੈ।
ਹਾਂਜੀ,
ਜਿਹੜਾ ਮੇਨ ਇਨਗਰੀਡੀਐਂਟ ਇਹ ਮਤਲਬ chutney ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਹੂੰ ਕਬੀਲਦਾਰ ਹੈ ਜਿਹੜਾ ਵੱਡਾ ਮਤਲਬ।
ਮੇਨ ਚੀਜ਼ ਹੈ ਜੀ ਅੰਬੀ।
ਹੂੰ।
ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ।
ਹੁਣ ਇਹਦੇ ਵਿੱਚ ਆਪਾਂ ਪਿਆਜ਼ ਵੀ ਪਾ ਸਕਦੇ ਹਾਂ ਜੀ, ਪਰ ਜੇ ਕਈ ਦਿਨ ਰੱਖਣੀ ਹੈ ਤਾਂ ਬਸ ਇਹੀ ਚੀਜ਼ਾਂ ਪਾ ਕੇ ਮੁੜ ਕੇ ਤੜਕਾ ਲਾ ਕੇ ਖਾਓ ਜੀ, ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈਗੀ।
ਹੂੰ।
ਇੱਕ ਵਾਰੀ ਜ਼ਰੂਰ ਟਰਾਈ ਕਰਿਓ ਜੀ, ਗਰਮੀ ਦੌਰਾਨ ਇਹ ਆਪਾਂ ਨੂੰ ਠੰਡਕ ਵੀ ਦਿੰਦੀ ਹੈ, ਬਹੁਤ ਹੀ ਜ਼ਿਆਦਾ ਸਵਾਦ ਵੀ ਬਣਦੀ ਹੈ, ਕਿਉਂਕਿ ਸਬਜ਼ੀਆਂ ਦਾਲਾਂ ਤੋਂ ਤਾਂ ਖਾ ਖਾ ਜੀ ਅੱਕ ਜਾਂਦਾ ਜੀ, ਤੇ ਇਹ ਵੀ ਆਪਾਂ ਬਣਾ ਕੇ ਖਾ ਸਕਦੇ ਹਾਂ ਜੀ।
ਹਾਂਜੀ। ਹੂੰ।
ਤੇ ਲਓ ਜੀ, ਵੱਡੀਆਂ ਫਾੜੀਆਂ ਨਹੀਂ ਕਰਨੀਆਂ, ਬਸ ਬਰੀਕ ਬਰੀਕ ਹੀ ਕਰਨੀਆਂ ਨੇਗੀਆਂ, ਕਿਉਂਕਿ ਫਿਰ ਕੁੱਟਣ 'ਚ ਆਸਾਨੀ ਹੋ ਜਾਂਦੀ ਹੈ ਜੀ, ਨਹੀਂ ਤਾਂ ਫਿਰ ਇਹ ਬਾਹਰ ਹੀ ਨਿਕਲੀ ਜਾਣਗੇ ਜਦੋਂ ਕੁੱਟਾਂਗੇ।
ਠੀਕ ਹੈ ਜੀ। ਆਹ ਦੇਖ ਲਓ ਦੋਸਤੋ, ਐਡੀਆਂ ਐਡੀਆਂ ਫਾੜੀਆਂ ਕਰਨੀਆਂ, ਮਤਲਬ ਜਮਾਂ ਬਰੀਕ ਜਿਹੀਆਂ।
ਬਰੀਕ ਬਰੀਕ ਜਿਹੀਆਂ ਕਰ ਲੈਣੀਆਂ ਨੇ ਜੀ।
ਹੂੰ, ਕੁੱਟ ਕੇ ਮਤਲਬ ਫੇਰ ਹੀ ਵਧੀਆ ਬਣੂਗੀ ਤੇ ਜਿਹੜਾ ਅੰਬਾਂ ਦਾ ਟੇਸਟ ਜਾਂ ਕੱਚਾ ਕੱਚਾ ਫੇਰ ਹੀ ਆਊਗਾ ਰਮਨ, ਹਨਾ?
ਹਾਂਜੀ, ਸਹੀ ਗੱਲ ਆ ਜੀ।
ਤੇ ਛਿਲਕਾ ਲਾਉਣਾ ਜੀ ਆਪਾਂ ਤਾਂ ਜ਼ਰੂਰੀ ਆ।
ਛਿਲਕਾ ਲਾਇਆ ਜੀ, ਹਾਂਜੀ, ਨਹੀਂ ਤਾਂ ਫਿਰ ਪੱਤ ਜੇ ਬਣੀ ਜਾਂਦੇ ਨੇ ਜੀ।
ਹੂੰ। ਹਾਂਜੀ।
ਅੰਬ ਦਾ ਅਚਾਰ ਤਾਂ ਚਲੋ ਹੌਲੀ ਹੌਲੀ ਬਣ ਜਾਂਦਾ ਜੀ, ਵੀ ਵਿੱਚ ਹੀ ਆਪਾਂ ਉਹ ਪਾ ਲੈਂਦੇ ਹਾਂ।
ਹੂੰ।
ਤੇ ਇਹਦੀ ਆਪਾਂ ਇਕੱਲੀ ਗੁੱਦੀ ਵਰਤਣੀ ਹੈ ਜੀ, ਸਾਰਾ ਉੱਪਰੋਂ ਲਾ ਦੇਣਾ ਗਾ ਛਿਲਕਾ।
ਠੀਕ ਹੈ, ਹਿੜਕ ਜੀ ਰੱਖ ਪਾਸੇ ਸੁੱਟ ਦੇਣੀ ਆ।
ਹਾਂਜੀ, ਵਿੱਚ ਹੀ ਪਾ ਲੈਣੀ ਹੈ ਜੀ, ਨਾਲ ਘਸਾ ਘਸਾ ਖਾਈ ਚੱਲੇ।
ਹੂੰ। ਹਾਂਜੀ, ਉਹੀ ਗੱਲ ਵੀ ਅੰਬ ਤਾਂ ਚਲੋ ਖਾ ਲੈਂਦੇ ਆਪਾਂ, ਖਾ ਲੈਂਦੇ ਹਾਂ, ਪਰ ਜਿਹੜੀ ਹਿੜਕ ਖਾਣ ਦਾ ਸਵਾਦ ਹੁੰਦਾ ਨਾ, ਮਤਲਬ ਉਹ ਹਿੜਕ ਵਿੱਚ ਲੜਾਈ ਹੁੰਦੀ ਸੀਗੀ ਦੋਸਤੋ ਪਹਿਲਾਂ ਜਦੋਂ ਸਾਡਾ ਸਾਂਝਾ ਪਰਿਵਾਰ ਹੁੰਦਾ ਸੀ, ਜਵਾਕ ਕਾਫੀ ਹੁੰਦੇ ਸੀਗੇ, ਤੇ ਜਦੋਂ ਅੰਬ ਚੀਰ ਲੈਂਦੇ ਜਿਹੜੇ ਦੇ ਹਿੱਸੇ ਦੋ ਤਿੰਨ ਹਿੜਕਾਂ ਆ ਜਾਂਦੀਆਂ, ਉਹਦਾ ਤਾਂ ਮਤਲਬ ਨਜ਼ਾਰੇ ਹੁੰਦੇ ਸੀ।
ਹਾਂਜੀ ਹਾਂਜੀ, ਇਹ ਆਪਾਂ ਕੱਢ ਲਿਆ ਜੀ। ਹਾਂਜੀ, ਹੁਣ ਮਾੜਾ ਜਿਹਾ ਮੈਂ ਹੱਥ ਧੋਇਆ ਵਾਂ ਜੀ।
ਹੂੰ।
ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕੁੱਟਣਾ ਕਰਤਾ ਸਟਾਰਟ। ਬਰੀਕ ਬਰੀਕ ਪੀਸ ਲੈਣਾ ਜੀ।
ਠੀਕ। ਹੁਣ ਮਤਲਬ ਇਹ ਫਾੜੀਆਂ ਨੂੰ ਉਹ ਕਰ ਲੈਣਾ ਤੇ ਇਹ ਤਿਲਕਦੀਆਂ ਹੁੰਦੇ ਦੋਸਤੋ, ਇਹ ਬਾਹਰ ਵੀ ਨਿਕਲ ਸਕਦੀਆਂ ਕੁੰਡੇ ਚੋਂ।
ਹਾਂਜੀ, ਤਾਂ ਹੀ ਬਰੀਕ ਪੀਸ ਕਰੇ ਨੇ ਜੀ, ਹੁਣ ਨਹੀਂ ਨਿਕਲਦੀਆਂ ਇਹ।
ਹੂੰ।
ਤੇ ਹੌਲੀ ਹੌਲੀ ਕੁੱਟ ਲਾਂਗੇ ਤੇ ਫਿਰ ਰਗੜਾ ਫੇਰ ਕੇ ਬਰੀਕ ਕਰ ਲਾਂਗੇ ਜੀ।
ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ ਕੁੱਟ ਲਈਏ ਚੰਗੀ ਤਰ੍ਹਾਂ, ਹਨਾ?
ਤੇ chutney ਕੁੱਟ-ਕੁੱਟ ਜੀ, ਮਸਾਲਾ ਕੁੱਟ-ਕੁੱਟ, ਆ ਘੋਟਾ ਕਿੱਡਾ ਹੀ ਸੀਗਾ, ਸਾਰਾ ਕਸਾ ਕਸਾ ਖਾ ਗਏ ਜੀ।
ਹੂੰ। ਹੂੰ, ਕਿੱਡਾ ਸੀਗਾ ਹੁਣ? ਬਾਹਲਾ ਵੱਡਾ ਸੀ ਨਾ ਇਹ ਬੇਟਾ।
ਹਾਂਜੀ, ਵਾਹ ਵੱਡਾ ਸੀ ਜੀ। ਤੇ ਕੁੰਡਾ ਵੀ ਬਹੁਤ ਪੁਰਾਣਾ ਜੀ ਆਪਣਾ ਪਤਾ।
ਹੂੰ, ਦੇਖ ਲਓ ਦੋਸਤੋ। ਹੂੰ, ਦੋਨੇ ਚੀਜ਼ਾਂ ਪੁਰਾਣੀਆਂ, ਕੁੰਡਾ ਵੀ ਪੁਰਾਣਾ ਤੇ ਘੋਟਾ ਵੀ ਪੁਰਾਣਾ।
ਹਾਂਜੀ, ਹੁਣ ਆਪਾਂ ਬਰੀਕ ਬਰੀਕ ਕੁੱਟ ਲਈਏ, ਫੇਰ ਦਿਖਾਉਂਦੇ ਕਿੰਨੀ ਸੋਹਣੀ ਤੇ ਸਵਾਦ ਬਣਦੀ ਹੈ ਜੀ chutney.
ਹੂੰ।
ਲਓ ਜੀ, ਵਧੀਆ ਪੀਸ ਕੇ ਤਿਆਰ ਕਰ ਲਈ। ਤੇ ਆਪਾਂ ਮਿਰਚ ਤਾਂ ਨਹੀਂ ਪਾਈ ਕਿਉਂਕਿ ਇਹਦੇ ਵਿੱਚ ਆਪਾਂ ਹਰੀ ਮਿਰਚ ਪਾਈ ਹੋਈ ਹੈ ਜੀ, ਲਾਲ ਵੀ ਪਾ ਸਕਦੇ ਵੈਸੇ ਤਾਂ, ਪਰ ਫਿਰ ਹਾਂਜੀ, ਕਿਉਂਕਿ ਉਹਦੇ ਨਾਲ ਜਿਹੜਾ ਕਲਰ ਆ ਫਿਰ ਉਹ ਵਧੀਆ ਨਹੀਂ ਆਉਣਾ ਜੀ।
ਹਾਂਜੀ। ਚੰਘਿਆੜ ਕੜਾ ਮਿਰਚ ਪਾਈ ਹੋਈ ਹੈ ਹਰੀ।
ਇਸ ਕਰਕੇ ਜੇ ਆਪਾਂ ਵਧੀਆ ਕੱਚੇ ਅੰਬ ਦੀ ਜਿਹੜੀ chutney ਬਣਾ ਰਹੇ ਆ ਤਾਂ ਹਰੀ ਮਿਰਚ ਹੀ ਪਾਇਓ, ਨਾਲੇ ਤਾਂ ਵਧੀਆ ਕਹਿ ਸਕਦੇ ਆ ਵੀ ਉਹਦੇ ਵਿੱਚ ਜ਼ਿਆਦੇ ਲਾਲ ਮਿਰਚ ਨਾਲੋਂ ਬੈਨੀਫਿਟ ਜ਼ਿਆਦੇ ਹੁੰਦੇ ਨੇਗੇ ਤੇ ਨਾਲੇ ਟੇਸਟੀ ਵੀ ਬਹੁਤ ਜ਼ਿਆਦਾ ਬਣਦੀ ਆ।
ਹਾਂਜੀ।
ਹਰੀ ਮਿਰਚ ਦੇ ਅੱਖਾਂ ਵਾਸਤੇ ਵੀ ਬਹੁਤ ਫਾਇਦੇ ਨੇ ਜੀ।
ਹੂੰ।
ਤੇ ਜਿਹੜਾ ਆਪਾਂ ਕੱਚਾ ਅੰਬ ਪਾਇਆ ਜੀ, ਇਹਦੇ ਵਿੱਚ ਹੁੰਦਾ ਵਿਟਾਮਿਨ ਸੀ, ਜੋ ਆਪਣੀ ਸਕਿਨ ਤੇ ਵਾਲਾਂ ਵਾਸਤੇ ਵੀ ਵਧੀਆ ਹੁੰਦਾ, ਹਾਜ਼ਮਾ ਵੀ ਆਪਣਾ ਵਧੀਆ ਰੱਖਦਾ ਹੈਗਾ।
ਹਾਂਜੀ। ਤੇ ਅੱਛਾ, ਸਕਿਨ ਤੇ ਵਾਲਾਂ ਵਾਸਤੇ ਵੀ ਵਧੀਆ ਹੁੰਦਾ ਹੈ।
ਹਾਂਜੀ, ਤੇ ਇਸ ਤੋਂ ਇਲਾਵਾ ਗਰਮੀ 'ਚ ਆਪਾਂ ਨੂੰ ਠੰਡਕ ਵੀ ਦਿੰਦਾ ਜੀ ਇਹ।
ਹੂੰ। ਠੀਕ ਹੈ, ਗਰਮੀ 'ਚ ਠੰਡਕ ਵੀ ਦਿੰਦਾ, ਬਾਕੀ ਨਾਲੇ ਕਹਿੰਦੇ ਅੱਖਾਂ ਵਾਸਤੇ ਵੀ ਸਹੀ ਹੁੰਦਾ ਹੈ।
ਹਾਂਜੀ ਹਾਂਜੀ, ਅੱਖਾਂ ਵਾਸਤੇ ਵੀ, ਆਈ ਵਿਜ਼ਨ ਵਾਸਤੇ ਵੀ ਬਹੁਤ ਵਧੀਆ ਹੁੰਦਾ ਜੀ।
ਹੂੰ। ਠੀਕ ਹੈ ਜੀ।
ਤੇ ਲਓ ਜੀ, ਬਣ ਕੇ ਹੋ ਗਿਆ ਜੀ ਬਿਲਕੁਲ ਤਿਆਰ।
ਮਤਲਬ ਕੱਚੇ ਅੰਬ ਦੇ ਵੀ ਕਾਫੀ ਸਾਰੇ ਬੈਨੀਫਿਟਸ ਆ ਨਾ।
ਹਾਂਜੀ, ਤੇ ਤੜਕਾ ਲਾ ਕੇ ਆਪਾਂ ਇਹਨੂੰ ਸਰਵ ਕਰ ਲਾਂਗੇ ਜੀ।
ਹੂੰ।
ਤੇ ਬਹੁਤ ਹੀ ਜ਼ਿਆਦਾ ਟੇਸਟੀ ਜਿਹੜੀ ਕੱਚੇ ਅੰਬ ਦੀ chutney ਬਣਦੀ ਹੈ, ਜ਼ਰੂਰ ਟਰਾਈ ਕਰਨੀ।
ਹਾਂਜੀ।
ਸਬਜ਼ੀਆਂ ਦਾਲਾਂ ਨਾਲੋਂ ਮਤਲਬ ਇਹਦਾ ਜਿਹੜਾ ਟੇਸਟ ਹੈ ਕਿਤੇ ਵੀ ਜ਼ਿਆਦਾ, ਕਿਉਂਕਿ ਜਦੋਂ ਆਪਣਾ ਜੀ ਅੱਕ ਜਾਂਦਾ, ਆਪਣਾ ਮਤਲਬ ਵੀ chutney ਬਣਾ ਕੇ ਖਾਈਏ, ਤਾਂ ਗਰਮੀ ਦੌਰਾਨ ਕੱਚੇ ਅੰਬ ਜਿਵੇਂ ਆਉਂਦੇ ਨੇ ਤਾਂ ਆਪਾਂ ਉਹਨਾਂ ਦੀ chutney ਬਣਾ ਕੇ ਖਾ ਸਕਦੇ ਹਾਂ। ਸੋ ਜ਼ਰੂਰ ਟਰਾਈ ਕਰਨੀ ਜੀ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਤੇ ਹੈਲਥ ਵਾਸਤੇ ਵੀ ਬਹੁਤ ਹੀ ਜ਼ਿਆਦਾ ਹੈਲਥੀ ਹੁੰਦੀ ਆ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।